babushahi ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਬੰਦ ਦੀ ਕਾਲ ਜਿਹੜੀ ਹੈ ਦੇਸ਼ ਭਰ 'ਚ ਦਿੱਤੀ ਗਈ ਹੈ ਤੇ ਗੱਲ ਕਰਾਂਗੇ Chandigarh ਦੀ ਕਿ ਕਿਸ ਤਰ੍ਹਾਂ ਦੇ ਨਾਲ ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। Chandigarh 'ਚ ਗੱਲ ਕਰੀਏ ਤਾਂ ਜ਼ਿਆਦਾ ਅਸਰ ਜਿਹੜਾ ਇਸ ਭਾਰਤ ਬੰਦ ਦਾ ਉਹ ਮਾਰਕੀਟਸ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ ਜਾਂ ਸੜਕਾਂ 'ਤੇ ਦੇਖਣ ਨੂੰ ਨਹੀਂ ਮਿਲ ਰਿਹਾ। Chandigarh ਈਵਨ ਕਿ ਮੋਹਾਲੀ ਵੀ ਕਿਤੇ ਕੋਈ ਰੋਡ ਬਲੌਕ ਜਿਹੜਾ ਹੈਗਾ ਉਹ ਨਹੀਂ ਦੇਖਣ ਨੂੰ ਮਿਲਿਆ ਤੇ ਨਾ ਹੀ ਕਿਤੇ ਕਹਿ ਲਈਏ ਕਿ ਦੁਕਾਨਾਂ ਬੰਦ ਹੋਣੀਆਂ, ਇਸ ਤਰ੍ਹਾਂ ਦਾ ਕੋਈ ਜਿਹੜਾ ਸੀਨ ਹੈ ਉਹ ਦੇਖਣ ਨੂੰ ਮਿਲਿਆ। ਜੇ ਅਸਰ ਦੇਖਣ ਨੂੰ ਮਿਲਿਆ ਤਾਂ ਉਹ ਸਿੱਧੇ ਤੌਰ ਤੇ ਬੱਸਾਂ ਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਿਲਾਂ ਵੀ ਪੀ ਆਰ ਟੀ ਸੀ ਦੇ ਮੁਲਾਜ਼ਮ ਨੇ, ਪਨ ਬੱਸ ਦੇ ਮੁਲਾਜ਼ਮ ਨੇ, ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਹੀ ਸੀ ਕਿ ਅਸੀਂ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਮੁਕੰਮਲ ਬੰਦ ਕਰਨ ਜਾਵਾਂਗੇ ਤੇ ਅੱਜ ਭਾਰਤ ਬੰਦ ਦੇ ਕਾਲ 'ਚ ਹੀ ਉਹਨਾਂ ਨੇ ਸਮਰਥਨ ਦੇਣ ਦਾ ਜਿਹੜਾ ਉਹ ਐਲਾਨ ਕੀਤਾ ਸੀਗਾ। ਤੇ ਇਸ ਵੇਲੇ Chandigarh ਜਿਹੜਾ I S B T sector ਤਰਤਾਲੀ ਹੈ ਉੱਥੇ ਅਸੀਂ ਮੌਜੂਦ ਹਾਂ, ਜਿੱਥੇ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜੀਆਂ ਬੱਸਾਂ ਇੱਥੋਂ ਚੱਲਦੀਆਂ ਨੇ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੱਲਦੀਆਂ ਨੇ, ਪਨ ਬੱਸ ਚੱਲਦੀਆਂ ਨੇ, ਪੀ ਆਰ ਟੀ ਸੀ ਚੱਲਦੀਆਂ ਨੇ ਤੇ ਅੱਜ ਇੱਥੇ ਉਹ ਸਾਰੀਆਂ ਬੱਸਾਂ ਬੰਦ ਨੇ ਤੇ ਜਿੰਨੇ ਵੀ ਮੁਲਾਜ਼ਮ ਨੇ ਉਹ ਜਿਹੜੇ ਪੀ ਆਰ ਟੀ ਸੀ ਦੇ ਨੇ ਉਹ ਉੱਥੋਂ ਦੇ ਡਿਪੋ 'ਚ ਨੇ, ਪਨ ਬੱਸ ਦੇ ਨੇ ਉੱਥੋਂ ਦੇ ਡਿਪੋ ਦੇ ਵਿੱਚ, ਸਾਰੇ ਉੱਥੇ ਸਟ੍ਰਾਈਕ ਜਿਹੜੀ ਹੈ ਉਹ ਕਰ ਰਹੇ ਨੇ ਤੇ ਬੱਸਾਂ ਨੂੰ ਜਿਹੜਾ ਹੈਗਾ ਉਹ ਪੂਰਨ ਤੌਰ ਤੇ ਬੰਦ ਕੀਤਾ ਗਿਆ। ਕਈ ਜਿਹੜੀਆਂ ਸਵਾਰੀਆਂ ਨੇ ਉਹ ਵੀ ਵੇਟ ਕਰ ਰਹੀਆਂ ਨੇ ਕਿ ਕੋਈ ਬੱਸ ਆਊਗੀ ਜਾਂ ਨਹੀਂ। ਤੁਸੀਂ ਦੇਖਿਆ ਜਿਹੜੇ ਕਈ ਕਾਊਂਟਰਸ ਜਿਹੜੇ ਨੇ ਜਿੱਥੋਂ ਬੱਸਾਂ ਲੱਗਦੀਆਂ ਨੇ ਉਹ ਖਾਲੀ ਪਏ ਨੇ। ਇੱਥੋਂ ਪੀ ਆਰ ਟੀ ਸੀ ਦੀਆਂ ਬੱਸਾਂ ਇਹਨਾਂ ਜਿਹੜਾ ਹੈਗਾ ਇਸ ਟਾਈਮ ਤੇ ਇਹਨਾਂ ਕਾਊਂਟਰਾਂ ਤੋਂ ਚੱਲਦੀਆਂ ਨੇ ਜਾਂ ਪਨ ਬੱਸ ਜਿਹੜੀ ਹੈ ਉਹ ਚੱਲਦੀ ਹੈਗੀ ਹੈ, ਪਰ ਉਹ ਕਾਊਂਟਰ ਜ਼ਰੂਰ ਅੱਜ ਸੁੰਨੇ ਪਏ ਨੇ, ਖਾਲੀ ਪਏ ਨੇ। ਸੋ ਪੀ ਆਰ ਟੀ ਸੀ ਪਨ ਬੱਸ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਮੁਕੰਮਲ ਬੰਦ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਜਿਹੜੀਆਂ ਬੱਸਾਂ ਨੇ, ਚਾਹੇ ਉਹ ਸੀ ਟੀ ਯੂ ਹੋਵੇ ਜਾਂ ਜਿਹੜੀਆਂ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀਆਂ ਬੱਸਾਂ ਜਾਂ ਫਿਰ ਹਰਿਆਣਾ ਰੋਡਵੇਜ਼ ਹੋਣ, ਉਹ ਸਾਰੀਆਂ ਬੱਸਾਂ ਜਿਹੜੀਆਂ ਨੇ ਉਸੇ ਤਰ੍ਹਾਂ ਦੇ ਨਾਲ ਚੱਲ ਰਹੀਆਂ ਨੇ, ਜਾਂ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਵੋਲਵੋ ਬੱਸਿਸ ਨੇ, ਉਹ ਸਾਰੀਆਂ ਚੱਲ ਰਹੀਆਂ ਨੇ। ਪੀ ਆਰ ਟੀ ਸੀ ਤੇ ਪਨ ਬੱਸ ਦੀਆਂ ਜਿਹੜੀਆਂ ਬੱਸਾਂ ਨੇ ਉਹ ਜਿਹੜੀਆਂ ਨਹੀਂ ਚੱਲ ਰਹੀਆਂ ਨੇ। ਸੋ ਇਹਦਾ ਅਸਰ ਜਿਹੜਾ ਹੈਗਾ ਇੰਨਾ ਕੁ ਜ਼ਰੂਰ ਦੇਖਣ ਨੂੰ ਮਿਲ ਰਿਹਾ। ਬਾਕੀ ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਦਾ ਕੀ ਅਸਰ ਹੋ ਸਕਦਾ, ਸੋ ਉੱਥੋਂ ਦੀਆਂ ਜਿਹੜੀਆਂ ਅਪਡੇਟਸ ਨੇ ਉਹਦੇ ਨਾਲ ਜ਼ਰੂਰ ਇਹ ਇਹ ਚੀਜ਼ ਕਲੀਅਰ ਹੋਊਗੀ। ਪਰ Chandigarh ਮੋਹਾਲੀ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਹੈ ਉਹ ਅਸੀਂ ਤੁਹਾਨੂੰ ਦੱਸਿਆ। Chandigarh ਤੋਂ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ। babushahi ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਬੰਦ ਦੀ ਕਾਲ ਜਿਹੜੀ ਹੈ ਦੇਸ਼ ਭਰ 'ਚ ਦਿੱਤੀ ਗਈ ਹੈ ਤੇ ਗੱਲ ਕਰਾਂਗੇ Chandigarh ਦੀ ਕਿ ਕਿਸ ਤਰ੍ਹਾਂ ਦੇ ਨਾਲ ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। Chandigarh 'ਚ ਗੱਲ ਕਰੀਏ ਤਾਂ ਜ਼ਿਆਦਾ ਅਸਰ ਜਿਹੜਾ ਇਸ ਭਾਰਤ ਬੰਦ ਦਾ ਉਹ ਮਾਰਕੀਟਸ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ ਜਾਂ ਸੜਕਾਂ 'ਤੇ ਦੇਖਣ ਨੂੰ ਨਹੀਂ ਮਿਲ ਰਿਹਾ। Chandigarh ਈਵਨ ਕਿ ਮੋਹਾਲੀ ਵੀ ਕਿਤੇ ਕੋਈ ਰੋਡ ਬਲੌਕ ਜਿਹੜਾ ਹੈਗਾ ਉਹ ਨਹੀਂ ਦੇਖਣ ਨੂੰ ਮਿਲਿਆ ਤੇ ਨਾ ਹੀ ਕਿਤੇ ਕਹਿ ਲਈਏ ਕਿ ਦੁਕਾਨਾਂ ਬੰਦ ਹੋਣੀਆਂ, ਇਸ ਤਰ੍ਹਾਂ ਦਾ ਕੋਈ ਜਿਹੜਾ ਸੀਨ ਹੈ ਉਹ ਦੇਖਣ ਨੂੰ ਮਿਲਿਆ।
ਜੇ ਅਸਰ ਦੇਖਣ ਨੂੰ ਮਿਲਿਆ ਤਾਂ ਉਹ ਸਿੱਧੇ ਤੌਰ ਤੇ ਬੱਸਾਂ ਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਿਲਾਂ ਵੀ ਪੀਆਰਟੀਸੀ ਦੇ ਮੁਲਾਜ਼ਮ ਨੇ, ਪਨ ਬੱਸ ਦੇ ਮੁਲਾਜ਼ਮ ਨੇ, ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਹੀ ਸੀ ਕਿ ਅਸੀਂ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਮੁਕੰਮਲ ਬੰਦ ਕਰਨ ਜਾਵਾਂਗੇ ਤੇ ਅੱਜ ਭਾਰਤ ਬੰਦ ਦੇ ਕਾਲ 'ਚ ਹੀ ਉਹਨਾਂ ਨੇ ਸਮਰਥਨ ਦੇਣ ਦਾ ਜਿਹੜਾ ਉਹ ਐਲਾਨ ਕੀਤਾ ਸੀਗਾ। ਤੇ ਇਸ ਵੇਲੇ Chandigarh ਜਿਹੜਾ ਆਈਐਸਬੀਟੀ ਸੈਕਟਰ ਤਰਤਾਲੀ ਹੈ, ਉੱਥੇ ਅਸੀਂ ਮੌਜੂਦ ਹਾਂ, ਜਿੱਥੇ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਨੂੰ ਜਿਹੜੀਆਂ ਬੱਸਾਂ ਇੱਥੋਂ ਚੱਲਦੀਆਂ ਨੇ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੱਲਦੀਆਂ ਨੇ, ਪਨ ਬੱਸ ਚੱਲਦੀਆਂ ਨੇ, ਪੀਆਰਟੀਸੀ ਚੱਲਦੀਆਂ ਨੇ, ਤੇ ਅੱਜ ਇੱਥੇ ਉਹ ਸਾਰੀਆਂ ਬੱਸਾਂ ਬੰਦ ਨੇ ਤੇ ਜਿੰਨੇ ਵੀ ਮੁਲਾਜ਼ਮ ਨੇ ਉਹ ਜਿਹੜੇ ਪੀਆਰਟੀਸੀ ਦੇ ਨੇ ਉਹ ਉੱਥੋਂ ਦੇ ਡਿਪੋ 'ਚ ਨੇ, ਪਨ ਬੱਸ ਦੇ ਨੇ ਉੱਥੋਂ ਦੇ ਡਿਪੋ ਦੇ ਵਿੱਚ, ਸਾਰੇ ਉੱਥੇ ਸਟ੍ਰਾਈਕ ਜਿਹੜੀ ਹੈ ਉਹ ਕਰ ਰਹੇ ਨੇ ਤੇ ਬੱਸਾਂ ਨੂੰ ਜਿਹੜਾ ਹੈਗਾ ਉਹ ਪੂਰਨ ਤੌਰ ਤੇ ਬੰਦ ਕੀਤਾ ਗਿਆ। ਕਈ ਜਿਹੜੀਆਂ ਸਵਾਰੀਆਂ ਨੇ ਉਹ ਵੀ ਵੇਟ ਕਰ ਰਹੀਆਂ ਨੇ ਕਿ ਕੋਈ ਬੱਸ ਆਊਗੀ ਜਾਂ ਨਹੀਂ। ਤੁਸੀਂ ਦੇਖਿਆ ਜਿਹੜੇ ਕਈ ਕਾਊਂਟਰਸ ਜਿਹੜੇ ਨੇ ਜਿੱਥੋਂ ਬੱਸਾਂ ਲੱਗਦੀਆਂ ਨੇ ਉਹ ਖਾਲੀ ਪਏ ਨੇ। ਇੱਥੋਂ ਪੀਆਰਟੀਸੀ ਦੀਆਂ ਬੱਸਾਂ ਇਹਨਾਂ ਜਿਹੜਾ ਹੈਗਾ ਇਸ ਟਾਈਮ ਤੇ ਇਹਨਾਂ ਕਾਊਂਟਰਾਂ ਤੋਂ ਚੱਲਦੀਆਂ ਨੇ ਜਾਂ ਪਨ ਬੱਸ ਜਿਹੜੀ ਹੈ ਉਹ ਚੱਲਦੀ ਹੈਗੀ ਹੈ, ਪਰ ਉਹ ਕਾਊਂਟਰ ਜ਼ਰੂਰ ਅੱਜ ਸੁੰਨੇ ਪਏ ਨੇ, ਖਾਲੀ ਪਏ ਨੇ। ਸੋ ਪੀਆਰਟੀਸੀ ਪਨ ਬੱਸ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਮੁਕੰਮਲ ਬੰਦ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਜਿਹੜੀਆਂ ਬੱਸਾਂ ਨੇ, ਚਾਹੇ ਉਹ ਸੀਟੀਯੂ ਹੋਵੇ ਜਾਂ ਜਿਹੜੀਆਂ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀਆਂ ਬੱਸਾਂ ਜਾਂ ਫਿਰ ਹਰਿਆਣਾ ਰੋਡਵੇਜ਼ ਹੋਣ, ਉਹ ਸਾਰੀਆਂ ਬੱਸਾਂ ਜਿਹੜੀਆਂ ਨੇ ਉਸੇ ਤਰ੍ਹਾਂ ਦੇ ਨਾਲ ਚੱਲ ਰਹੀਆਂ ਨੇ, ਜਾਂ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਵੋਲਵੋ ਬੱਸਿਸ ਨੇ, ਉਹ ਸਾਰੀਆਂ ਚੱਲ ਰਹੀਆਂ ਨੇ। ਪੀਆਰਟੀਸੀ ਤੇ ਪਨ ਬੱਸ ਦੀਆਂ ਜਿਹੜੀਆਂ ਬੱਸਾਂ ਨੇ ਉਹ ਜਿਹੜੀਆਂ ਨਹੀਂ ਚੱਲ ਰਹੀਆਂ ਨੇ। ਸੋ ਇਹਦਾ ਅਸਰ ਜਿਹੜਾ ਹੈਗਾ ਇੰਨਾ ਕੁ ਜ਼ਰੂਰ ਦੇਖਣ ਨੂੰ ਮਿਲ ਰਿਹਾ। ਬਾਕੀ ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਦਾ ਕੀ ਅਸਰ ਹੋ ਸਕਦਾ, ਸੋ ਉੱਥੋਂ ਦੀਆਂ ਜਿਹੜੀਆਂ ਅਪਡੇਟਸ ਨੇ ਉਹਦੇ ਨਾਲ ਜ਼ਰੂਰ ਇਹ ਇਹ ਚੀਜ਼ ਕਲੀਅਰ ਹੋਊਗੀ। ਪਰ Chandigarh, ਮੋਹਾਲੀ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਹੈ ਉਹ ਅਸੀਂ ਤੁਹਾਨੂੰ ਦੱਸਿਆ। Chandigarh ਤੋਂ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ।